ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬੋਰਡ ਦੀਆਂ ਪ੍ਰੀਖਿਆਵਾਂ ਨਾਲ ਸੰਬੰਧਿਤ ਕੁਝ ਨਵੇਂ ਬਦਲਾਅ ਕੀਤੇ ਗਏ ਨੇ। ਇਸ ਤੋਂ ਪਹਿਲਾਂ ਬੋਰਡ ਦੇ ਵਿਦਿਆਰਥੀਆਂ ਨੂੰ ਇਮਤਿਹਾਨ ਪਾਸ ਕਰਨ ਲਈ ਥਿਊਰੀ ਵਿੱਚ ਵੀਹ ਫੀਸਦੀ ਅੰਕ ਹਾਸਲ ਕਰਨੇ ਜ਼ਰੂਰੀ ਸਨ, ਪਰ ਹੁਣ ਵਿਦਿਆਰਥੀਆਂ ਲਈ ਪੱਚੀ ਫੀਸਦੀ ਅੰਕ ਹਾਸਲ ਕਰਨਾ ਲਾਜ਼ਮੀ ਕਰ ਦਿੱਤਾ ਗਿਆ ਹੈ। ਸੈਕਸ਼ਨ ਦੋ ਹਜ਼ਾਰ ਤੇਈ ਚੌਵੀ ਵਿੱਚ ਮਾਰਚ ਮਹੀਨੇ ਵਿੱਚ ਹੋਣ ਵਾਲੀ ਫਾਈਨਲ ਪ੍ਰੀਖਿਆ ਵਿੱਚ ਵਿਦਿਆਰਥੀਆਂ ਨੂੰ ਥਿਊਰੀ ਪ੍ਰੀਖਿਆ ਵਿੱਚ ਵੀਹ ਫੀਸਦੀ ਦੀ ਬਜਾਏ ਪੱਚੀ ਫੀਸਦੀ ਅੰਕ ਲੈਣੇ ਹੋਣਗੇ। ਪਾਸ ਪ੍ਰਤੀਸ਼ਤਤਾ ਅੰਕਾਂ ਦਾ ਇਹ ਨਿਯਮ ਗਰੁੱਪ A ਦੇ ਛੇ ਵਿਸ਼ਿਆਂ ਲਈ ਨਿਰਧਾਰਤ ਕੀਤਾ ਗਿਆ, ਜਦੋਂ ਕਿ ਪ੍ਰੈਕਟੀਕਲ ਅਤੇ ਥਿਊਰੀ ਸਮੇਤ ਕੁੱਲ ਤੇਤੀ ਫੀਸਦੀ ਅੰਕ ਪ੍ਰਾਪਤ ਕਰਨੇ ਜ਼ਰੂਰੀ ਹੋਣਗੇ। ਦਸਵੀਂ ਦਸਵੀਂ ਜਮਾਤ ਦੀ ਬੋਰਡ ਪ੍ਰੀਖਿਆ ਦੇ ਕੁੱਲ ਅੰਕ ਛੇ ਸੌ ਪੰਜਾਹ ਹੋਣਗੇ। ਪ੍ਰੀਖਿਆ ਵਿੱਚ ਕੁੱਲ ਅੱਠ ਵਿਸ਼ੇ ਹੋਣਗੇ, ਜਿਨ੍ਹਾਂ ਵਿੱਚੋਂ ਗਰੁੱਪ A ਦੇ ਛੇ ਵਿਸ਼ਿਆਂ ਵਿੱਚੋਂ ਪਾਸ ਹੋਣਾ ਲਾਜ਼ਮੀ ਹੋਵੇਗਾ, ਜਦਕਿ ਗਰੁੱਪ B ਦੇ ਦੋ ਵਿਸ਼ਿਆਂ ਵਿੱਚ ਬੈਠਣਾ ਲਾਜ਼ਮੀ ਹੋਵੇਗਾ। ਦੋ ਹਜ਼ਾਰ ਬਾਈ ਤੇਈ ਵਿੱਚ ਵਿਦਿਆਰਥੀਆਂ ਲਈ ਨੌ ਵਿਸ਼ਿਆਂ ਲਈ ਹਾਜ਼ਰ ਹੋਣਾ ਲਾਜ਼ਮੀ ਸੀ, ਪਰ ਇਸ ਵਾਰ ਇੱਕ ਵਿਸ਼ਾ ਹਟਾ ਦਿੱਤਾ ਗਿਆ, ਜੋ ਕਿ ਇਲੈਕਟਿਵ ਪ੍ਰੀ ਵੋਕੇਸ਼ਨਲ ਅਤੇ ਐਨ ਐਸ ਕਿਊ ਐਫ ਹੈ। ਤੁਹਾਨੂੰ ਤਿੰਨ ਦੀ ਬਜਾਏ ਦੋ ਵਿਸ਼ਿਆਂ ਦੀ ਚੋਣ ਕਰਨੀ ਪਵੇਗੀ। ਦਸਵੀਂ ਜਮਾਤ ਵਿੱਚ ਪੰਜਾਬੀ ਜਾਂ ਪੰਜਾਬ ਹਿਸਟਰੀ ਕਲਚਰ ਦੀ ਥਿਊਰੀ ਪ੍ਰੀਖਿਆ ਕੁੱਲ ਪੈਂਹਠ ਅੰਕਾਂ ਦੀ ਹੋਵੇਗੀ ਅਤੇ ਅੰਦਰੂਨੀ ਮੁਲਾਂਕਣ ਦਸ ਅੰਕਾਂ ਦਾ ਹੋਵੇਗਾ। ਇਸ ਵਿੱਚ ਕੁੱਲ ਪਚੱਤਰ ਅੰਕ ਹੋਣਗੇ, ਜਦਕਿ ਗਰੁੱਪ A ਵਿੱਚ ਵਿਗਿਆਨ ਅਤੇ ਸਮਾਜਿਕ ਵਿਗਿਆਨ ਦੇ ਹੋਰ ਵਿਸ਼ਿਆਂ ਵਿੱਚ ਥਿਊਰੀ ਲਈ ਅੱਸੀ ਅੰਕ ਅਤੇ ਅੰਦਰੂਨੀ ਮੁਲਾਂਕਣ ਲਈ ਵੀਹ ਅੰਕ ਹੋਣਗੇ। ਇਹ ਪੇਪਰ ਕੁੱਲ ਸੌ ਅੰਕਾਂ ਦੇ ਹੋਣਗੇ। ਗਰੁੱਪ B ਵਿੱਚ ਕੰਪਿਊਟਰ ਸਾਇੰਸ ਵਿੱਚ ਥਿਊਰੀ ਪੰਜਾਹ ਅੰਕ, ਪ੍ਰੈਕਟੀਕਲ ਪੰਤਾਲੀ ਅੰਕ ਅਤੇ ਅੰਦਰੂਨੀ ਮੁਲਾਂਕਣ ਪੰਜ ਅੰਕਾਂ ਦਾ ਹੋਵੇਗਾ।